ਗੁਰੂ ਦੇ ਗਿਆਨ ਦਾ ਸੁਰਮਾ ਪੈਂਦਾ ਹੈ। 239 ਅੰਗ ਦੇ ਪੜ੍ਹਿਓ, ਗੁਰੂ ਅੰਗਦ ਦੇਵ ਮਹਾਰਾਜ ਦੱਸਦੇ ਪਾਤਸ਼ਾਹ। ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਭੈ ਕੇ ਚਰਨ ਕਰ ਭਾਵ ਕੇ, ਭੈ ਕੇ ਚਰਨ ਕਰ ਭਾਵ ਕੇ, ਲੋਇਨ ਸੁਰਤ ਕਰੇ, ਨਾਨਕ ਕਹੇ ਸਿਆਣੀਏ ਇਵ ਕੰਤ ਮਿਲਾਵਾ ਹੋਏ। ਕਹਿੰਦੇ ਭੈ ਕੇ ਚਰਨ, ਭੈ ਕੀ ਡਰ। ਕਹਿੰਦਾ ਜੇ ਉਸ ਪਰਮਾਤਮਾ ਦੇ ਸ਼ਬਦ ਨੂੰ ਪਕੜਨਾ ਹੀ ਤੇ ਭੈ ਕੇ ਚਰਨ, ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਡਰ ਪੈਦਾ ਕਰ। ਜਿੱਦਣ ਤੁਹਾਡੇ ਅੰਦਰ ਉਸ ਪਰਮਾਤਮਾ ਸਤਿਕਾਰ ਪੈਦਾ ਹੋ ਗਿਆ ਕੀ ਕਿ ਭਾਵੇਂ ਜਿੱਥੇ ਮਰਜ਼ੀ ਬਿਠਾ ਲਾ, ਪਰ ਮੈਂ ਉਸ ਗੁਰੂ ਦੇ ਸ਼ਬਦ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਨਾ, ਆਹ ਸਤਿਕਾਰ ਆ। ਠੀਕ ਕਹਿੰਦੇ ਭੈ ਕੇ ਚਰਨ, ਸਭ ਤੋਂ ਪਹਿਲਾਂ ਅਗਰ ਪਰਮਾਤਮਾ ਮਗਰ ਭੱਜਣਾ ਹੀ ਤੇ ਆਪਣੀ ਲੱਤਾਂ ਲਵਾ ਲਾ, ਕਿਹੜੀਆਂ? ਉਸ ਪਰਮਾਤਮਾ ਸਤਿਕਾਰ ਕਰਨ ਲੱਗ ਪਓ, ਤੇਰਾ ਮਨ ਤੁਰ ਪਊ ਉਸ ਪਾਸੇ। ਭੈ ਕੇ ਚਰਨ ਕਰ ਭਾਵ ਕੇ, ਕਰ ਕਿਹਨੂੰ ਕਹਿੰਦੇ ਜੀ? ਹੱਥ ਨੂੰ ਪਕੜਨਾ। ਕਹਿੰਦੇ ਜੇ ਪਰਮਾਤਮਾ ਪਕੜਨਾ ਹੀ ਨਾ ਤੇ ਕਰ ਭਾਵ ਕੇ, ਭਾਵ ਕਿਹਨੂੰ ਕਹਿੰਦੇ ਜੀ? ਪ੍ਰੇਮ। ਕਹਿੰਦਾ ਪ੍ਰੇਮ ਦੇ ਹੱਥ ਬਣਾ ਲਾ, ਉਹ ਪਰਮਾਤਮਾ ਪ੍ਰੇਮ ਨਾਲ ਪਕੜਿਆ ਜਾ ਸਕਦਾ ਹੀ, ਕਿਸੇ ਸੰਸਾਰੀ ਹੱਥ ਨਾਲ ਪਕੜਿਆ ਨਹੀਂ ਜਾ ਸਕਦਾ। ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਲੋਇਨ ਸੁਰਤ ਕਰੇ। ਜਿਹੜੀ ਤੇਰੀ ਸੁਰਤੀ ਹੈ ਨਾ, ਇਹਦੀ ਅੱਖ ਬਣਾ ਲੈ, ਇਹ ਅੱਖ ਨੂੰ ਵੇਖ ਸਕਦੀ ਹੈ, ਪਰ ਤੇਰੀ ਸੁਰਤ ਪਰਮਾਤਮਾ ਨੂੰ ਵੇਖਦੀ ਨਹੀਂ ਹੈ। ਕਿਹੜੀ ਗੱਲੋਂ? ਤੇਰੇ ਸਾਹਮਣੇ। ਲਿਖੋ, ਪੜੋ। ਦਿਸੇ ਸੁਣੀਏ ਜਾਣੀਏ, ਦਿਸੇ ਸੁਣੀਏ ਜਾਣੀਏ, ਸਾਉ ਨਾ ਪਾਇਆ ਜਾਏ। ਐਸੀ 239 ਅੰਗ ਦੇ ਉੱਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਦਿਸੇ ਪਰਮਾਤਮਾ ਦਿਸਦਾ ਹੈ। ਕਿੱਦਾਂ ਦਿਸਦਾ? ਆਪਾਂ ਗੁਰੂ ਗ੍ਰੰਥ ਚਰਨਾਂ 'ਚ ਬੈਠੇ ਆ, ਜਿੰਨਾ ਕਿ ਉਹਦਾ ਗੁਣ ਗਾਉਂਦੇ ਆ, ਲੱਗਦਾ ਜਿਵੇਂ ਪਰਮਾਤਮਾ ਇੱਥੇ ਹੀ ਹੈ, ਦਿਸਦਾ ਹੈ। ਆਪਾਂ ਸੁਣਦੇ ਆ, ਕੁਦਰਤ ਦੇ ਵਿੱਚੋਂ ਆਪਾਂ ਰੋਜ਼ ਦੜੀ ਸੁਣਦੇ ਆ, ਸਭ ਥਾਂ ਤੇ ਪਰਮਾਤਮਾ ਹੈ। ਲੋਇਨ ਸੁਰਤ ਕਰੇ, ਕਹਿੰਦੇ ਜਿਹੜੀ ਤੇਰੀ ਸੁਰਤੀ ਹੈ ਨਾ, ਇਹਦੀ ਅੱਖ ਬਣਾ, ਔਰ ਇਸ ਅੱਖ 'ਚ ਸੁਰਮਾ ਪਾ। ਕਿਹੜਾ? ਗਿਆਨ ਅੰਜਨ ਗੁਰ ਦੀਆ। ਅੰਦਰਲਾ ਗੁਰੂ ਦਾ ਗਿਆਨ ਹੈ ਨਾ, ਸੁਰਮਾ ਹੈ, ਤੇ ਪਾਉਣਾ ਕਿੱਥੇ ਹੈ? ਆਪਣੀ ਸੁਰਤ ਦੇ ਵਿੱਚ। ਹੁਣ ਤੁਸੀਂ ਲਾਭ ਸਾਹਿਬ, ਤੁਹਾਡੀ ਸੁਰਤ 'ਚ ਗੁਰੂ ਦਾ ਗਿਆਨ ਟਿਕਿਆ? ਟਿਕਿਆ ਹੀ ਨਹੀਂ। ਪਤਾ ਨਹੀਂ ਕਿੰਨਾ ਚਿਰ ਹੋ ਗਿਆ ਗੁਰਬਾਣੀ ਪੜ੍ਹਦੇ ਨੂੰ, ਪਤਾ ਨਹੀਂ ਕਿੰਨੇ ਕੁ ਆਪਾਂ ਪਾਠ ਕੀਤੇ। ਸੱਚ ਹੈ, ਸੁਰਮਾ ਤੇ ਪਿਆ ਹੀ ਨਹੀਂ। ਕਿਹੜੀ ਗੱਲੋਂ? ਅੱਖਾਂ ਤਾਂ ਅਸੀਂ ਵੀ ਖਰਾਬ ਹੈ। ਡਾਕਟਰ ਕੋਲ ਗਏ, ਸੁਰਮਾ ਲੈ ਕੇ ਆਏ, ਦਾਰੂ ਲੈ ਕੇ ਆਏ, ਉਹਨੂੰ ਦਾਰੂ ਸੁਰਮਾ ਜੋ ਮਰਜ਼ੀ ਕਰ, ਦਾਰੂ ਲੈ ਕੇ ਆਏ, 10 ਦਿਨ ਪਾਇਆ ਤੇ ਜਾ ਕੇ ਲਾਂਭਾ ਦਿੰਦੇ।
ਕਹਿੰਦਾ ਕੀ? ਕਹਿੰਦਾ ਦਾਰੂ ਤੇ ਮੈਂ ਪਾਉਣਾ ਪਿਆ ਪਰ ਕੋਈ ਫਰਕ ਨਹੀਂ ਪੈਣ ਡਿਆ। ਸੱਚ ਆ? ਕਿਹੜੀ ਗੱਲੋਂ ਕੀ ਫਰਕ ਪੈਣ ਨਹੀਂ ਡਿਆ? ਦਿਸਦਾ ਨਹੀਂ ਕਲੀਅਰ। ਸੱਚ ਆ? ਤੇ ਉਹ ਕੀ ਕਹਿੰਦਾ? ਤੂੰ ਦਵਾਈ ਚੱਜ ਨਾਲ ਪਾਈ ਨਹੀਂ ਹੈ, ਤੂੰ ਦਵਾਈ ਦਾਰੂ ਮੇਰੇ ਕਹਿਣ ਦੇ ਮੁਤਾਬਕ ਪਾਈ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜੇ ਤੇਰੀ ਸੁਰਤ ਵਿੱਚ ਤੈਨੂੰ ਅਜੇ ਤੱਕ ਪਰਮਾਤਮਾ ਨਹੀਂ ਦਿਸਿਆ, ਤੂੰ ਮੇਰੇ ਕੋਲ ਬਹਿ ਕੇ ਮੇਰੇ ਕੋਲ ਗਿਆਨ ਲਿਆ ਹੀ ਨਹੀਂ, ਅਜੇ ਨਹੀਂ ਗਿਆਨ ਲਿਆ, ਵਿਖਾਵਾ ਹੀ ਕਰਦਾ।